ਆ ਵਿਸ਼ਵਤः ਪ੍ਰਤਯੰਜੰ ਜਿਘਰਮਯ ਰક્ષਸਾ ਮਨਸਾ ਤੱਜੂਸ਼ੇਤ ਮਰਯਸ੍ਰੀ।
ਉਧਰ ਨਹੀਂ, ਉਧਰ ਵੀ ਖੜਾ ਕਰ ਦੇ।
नक्तोसा सा सदा विरूपे धापयेत् शिशुमेककोशमीची द्यावाक्षामारुक्तो अन्तर्विभाति देवा अग्निर्धारयन्त्वदेवाः विश्वारूपाणि प्रतिमुच्यते कविप्राजावीद्भद्रम् द्विपदे चतुष्पदे विनाशमध्यस्थमितावरेण्यो
ਸ਼ਿਰਡੀ ਸਾਈਂ ਦੇ ਸੇਵਿਕਾ ਪਿੰਕੀ ਗਾਂਧੀ ਜੀ।
Incoming call from Press Baljit Singh Nati Model Town identified by Truecaller.
नुप्रयाणामिषतो विराजति देवस्य।
ਮਾਂ ਬਗਲਾਮੁਖੀ ਦੀ ਕਿਰਪਾ ਦੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਜੋ ਉਤਸਵ ਦੇਖਣ ਦਾ ਮੌਕਾ ਮਿਲ ਰਿਹਾ ਹੈ। ਤਿਰੂਪਤੀ ਬਾਲਾ ਜੀ ਦੀ ਸ਼ੋਭਾ ਯਾਤਰਾ ਵਿੱਚ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤਿਰੂਪਤੀ ਬਾਲਾ ਜੀ ਦਾ ਤੁਹਾਡੇ ਤੇ ਆਸ਼ੀਰਵਾਦ ਬਣਿਆ ਰਵੇ। ਮੈਂ ਮਾਂ ਬਗਲਾਮੁਖੀ ਦਰਬਾਰ ਵੱਲੋਂ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਮਾਤਾ ਦੀ।
ਕਿ ਬਾਲਾ ਜੀ ਸਾਡੇ ਇੱਥੇ ਲੁਧਿਆਣੇ ਦੇ ਵਿੱਚ ਆਏ ਆ। ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਸਾਡਾ ਸ- ਸਨਾਤਨ ਧਰਮ ਐਦਾਂ ਹੀ ਵੱਧਦਾ ਫੁੱਲਦਾ ਰਵੇ ਔਰ ਐਦਾਂ ਹੀ ਸਾਰੇ ਪਰਿਵਾਰ ਇਕੱਠੇ ਹੋਣ ਔਰ ਪੂਰਾ ਜਸ਼ਨ ਮਨਾਇਆ ਜਾਏ।
ਕੀ ਕੀ ਸਰ ਅੱਜ ਉਪਰਾਲੇ ਕੀਤੇ ਆ ਤੁਸੀਂ ਇੱਥੇ ਖਾਣ ਪੀਣ ਦੇ?
ਅਸੀਂ ਇੱਥੇ ਲੰਗਰ ਲਗਾਇਆ ਹੋਇਆ ਹੈ। ਬਾਕੀ ਜੋ ਪ੍ਰਭੂ ਦੀ ਕਿਰਪਾ ਹੈ, ਉਹਦੇ ਅਸ਼ੀਰਵਾਦ ਨਾਲ ਅਸੀਂ ਸਾਰੇ ਜੋ ਵੀ ਕਰ ਸਕਦੇ ਹਾਂ ਆਪਣੇ ਸਮਾਜ ਵਾਸਤੇ, ਉਹ ਇਕੱਠੇ ਹੋ ਕੇ ਕਰ। ਜੈ ਜੈ ਸ਼੍ਰੀ ਰਾਮ, ਜੈ ਜੈ ਬਾਲਾ ਜੀ, ਜੈ ਬਾਲਾ ਜੀ।
ਜੈ ਗੋਵਿੰਦਾ, ਜੈ ਗੋਵਿੰਦਾ।
ਜੈ ਗੋਬਿੰਦਾ।
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਗੋਵਿੰਦਾ ਜੀ ਚੱਲ ਕੇ ਸਾਡੇ ਸ਼ਹਿਰ ਤੇ ਆਏ ਨੇ। ਉਹਨਾਂ ਦਾ ਭਵਯ ਰੱਥ ਯਾਤਰਾ ਦਾ ਜਿਹੜਾ ਸਵਾਗਤ ਉੱਥੇ ਕੀਤਾ ਜਾ ਰਿਹਾ ਹੈ, ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਉੱਥੇ ਸ਼ਰਮਾ ਪਰਿਵਾਰ ਵੱਲੋਂ ਤੇ ਗੁਲਾਟੀ ਪਰਿਵਾਰ ਵੱਲੋਂ ਇੱਥੇ ਸਟਾਲ ਲਗਾਇਆ ਗਿਆ ਹੈ। ਤੇ ਉਹਨਾਂ ਦੇ ਮਤਲਬ ਉਹਨਾਂ ਦੀ ਰੱਥ ਯਾਤਰਾ ਜਿਹੜੀ ਹਰ ਸਾਲ ਇੱਥੇ ਕੱਢੀ ਜਾਂਦੀ ਹੈ ਸੰਜੀਵ ਸ਼ੇ- ਸ਼ੇ- ਸ਼ੇਰੂ ਸਚਦੇਵਾ ਜੀ ਵੱਲੋਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਾਨੂੰ ਤਿਰੂਪਤੀ ਬਾਲਾਜੀ ਦੇ ਦਰਸ਼ਨ ਦਾ ਮੌਕਾ ਦਿੰਦੇ ਨੇ ਤੇ ਉਹਨਾਂ ਦੀ ਰੱਥ ਯਾਤਰਾ 'ਚ ਅੱਜ ਸਾਨੂੰ ਇੱਥੇ ਭਾਗ ਲੈ ਕੇ ਸਾਨੂੰ ਬਹੁਤ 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 ਜ਼ਿਆਦਾ ਖੁਸ਼ੀ ਹੋ ਰਹੀ ਹੈ।
ਔਰ ਇੱਕ ਵਾਰੀ ਤਾਂ ਬਹੁਤ ਮਤਲਬ ਤਕਲੀਫ ਨਾਲ ਗਏ, ਦੂਸਰੀ ਵਾਰ ਕੋਈ ਉੱਥੇ ਆਫੀਸਰ ਜਾਣਦਾ ਸੀਗਾ, ਉਹਨਾਂ ਨੇ ਕਰਾਇਆ।
ਜੈ ਗੋਵਿੰਦਾ, ਜੈ ਗੋਵਿੰਦਾ।
ਬਈ ਇੱਕ ਕਿਸਮ ਦਾ ਮਾਰਵਲਸ ਉਹਨਾਂ ਦਾ ਮਿਲਣਾ, ਉੱਥੇ ਜਾਣਾ, ਉੱਥੇ ਠਹਿਰਨਾ, ਉਹਨਾਂ ਦਾ ਅ, ਤੁਸੀਂ ਅ, ਪ੍ਰਸ਼ਾਦ ਲੈਣਾ, it's wonderful.
ਜੈ ਹੋ,
ਹਾਂ।
ਜਿਹੜਾ ਤੁਸੀਂ ਐਡਾ ਤੱਕ ਬਾਊ ਜੀ ਉਪਰਾਲਾ ਕਰ ਰਹੇ ਹੋ, ਇਹ ਕਿਹੜਾ ਏਰੀਆ?
ਜੈ ਬਾਲਾ ਜੀ।
ਹਾਂਜੀ, Jhansi enclave ਤੋਂ ਹੈ, ਰਾਣੀ ਝਾਂਸੀ ਇਨਕਲੇਵ ਤੋਂ।
ਇਹ ਰਾਣੀ ਝਾਂਸੀ enclave welfare society,
ਹਾਂ, ਮੈਂ ਪ੍ਰੋਫੈਸਰ ਮੈਨੀ।
welfare society.
ਕੀ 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 ਸਾਰਾ ਤੁਸੀਂ ਉਪਰਾਲੇ ਕੀਤੇ ਅੱਜ?
ਹਾਂ ਹਾਂ
ਸੰਗਤਾਂ ਆ ਰਹੀਆਂ ਤੁਹਾਡੇ
ਇੱਥੇ ਅਸੀਂ ਲੰਗਰ ਲ
ਹਾਂ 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 ਹਾਂ।
ਘਰਾਂ 'ਚ, ਕੀ ਕੀ ਉਪਰਾਲੇ ਕੀਤੇ ਤੁਸੀਂ ਖੁਸ਼ੀਆਂ ਦੇ ਨਾਲ?
ਉਹਨਾਂ ਦਾ।
ਕੀ ਕੀ ਉਪਰਾਲੇ ਕੀਤੇ ਸਰ ਅੱਜ?
ਹਾਂ, ਨਹੀਂ ਜੀ, ਬਹੁਤ ਹੈ। ਸਾਰੇ ਇੱਥੇ ਸਾਡੇ ਜਿਹੜੇ ਬੰਦੇ ਆ ਆਪਣੇ
ਲੰਗਰ ਲਗਾਇਆ ਗਿਆ ਹੈ, ਸਟੇਜ ਸਜਾਈ ਗਈ, ਪਰਮਾਤਮਾ ਦਾ ਨਾਮ ਲਿੱਤਾ ਜਾਂਦਾ ਹੈ, ਅਖੰਡ ਪਾਠ ਹੁੰਦਾ ਹੈ।
ਹਾਂ, ਔਰ ਸਭ ਤੋਂ ਵੱਡੀ ਗੱਲ ਹੈ ਜੀ, ਜਿੰਨੇ ਵੀ ਫੰਕਸ਼ਨ ਹੁੰਦੇ ਆ ਨਾ, ਚਾਹੇ ਜਗਨਨਾਥ ਦੀ ਯਾਤਰਾ ਹੋਵੇ ਜਾਂ ਇਹ ਆਹ ਤਿਰੂਪਤੀ,
ਸਾਡੀ ਕਲੋਨੀ ਸਾਰੀ ਇਕੱਠੇ ਹੋ ਕੇ ਕਰ
ਸਰ ਨੂੰ
ਆਉਣ ਵਾਲੇ।
ਆਉਣ ਵਾਲੇ ਸਾਲ ਲਈ ਮੇਰੇ ਅਸੀਂ ਆਉਣ ਵਾਲੇ ਸਾਲ ਲਈ ਛੱਬੀ ਲਈ ਮੈਂ ਸਾਰੇ ਆਪਣੇ ਜਿੰਨੇ ਵੀ ਬੰਧੂ ਹੈ, ਮਿੱਤਰ ਹੈ, ਮੇਰੇ ਪਿਆਰੇ ਵਿਦਿਆਰਥੀ ਹੈ, ਉਹਨਾਂ ਸਾਰਿਆਂ ਨੂੰ ਮੈਂ ਸ਼ੁਭ ਕਾਮਨਾ ਦਿੰਦਾ ਕਿ ਆਉਣ ਵਾਲਾ ਵਰਸ਼ ਤੁਹਾਡੇ ਸਭ ਲਈ ਅੱਛਾ ਹੋਵੇ।
ਇੱਕ ਮਿੰਟ ਰੁਕ ਜਾਓ।
ਮਾਂ ਸਰਸਵਤੀ ਤੁਹਾਨੂੰ ਕਲਿਆਣ ਕਰੇ, ਮਾਂ ਭਗਵਤੀ ਕਲਿਆਣ ਕਰੇ, ਐ ਬਾਲਾ ਜੀ ਦਾ ਤੁਹਾਨੂੰ ਆਸ਼ੀਰਵਾਦ ਪ੍ਰਾਪਤ ਹੋਵੇ, ਜਿਹਦੇ ਨਾਲ ਤੁਸੀਂ ਫਲੇ ਫੁੱਲੋ, ਈਸ਼ਵਰ ਦੀ ਕਿਰਪਾ ਹੋਵੇ। ਔਰ ਇਹ ਸਾਰਿਆਂ ਨਾਲ ਮੇਰਾ ਸਭ ਲੋਕਾਂ ਨੂੰ ਸ਼ੁਭ ਕਾਮਨਾ ਹੈ ਨਵੇਂ ਸਾਲ ਦੀ।
श्री राधे, जय जय श्री राधे।
राधे।
आज बहुत ही सौभाग्यशाली है हम कि आज श्री तिरुपति बालाजी महोत्सव कमेटी वालों ने हमें यहाँ लुधियाना की पावन भूमि पर वृंदावन से बुलाया। आज हम लुधियाना आकर यही देख रहे हैं कि आज लुधियाना लुधियाना नहीं, आज पूरा वृंदावन बन चुका है। और जितने भी ठाकुर प्रेमी तक ये संदेश पहुंच रहा है, आप सभी को रथ यात्रा की हार्दिक शुभकामनाएं। और एक बार प्रेम से बोलिए, वृंदावन धाम की, बरसाना धाम की।
Association of Financial Consultant Financial Consultant of Ludhiana की तरफ से लंगर लगाया गया है आरती चौक में और तिरुपति रथ यात्रा में हमें सेवा करने का मौका मिला है। बहुत बहुत धन्यवाद पूरी टीम को और बहुत ही उन्होंने आलीशान और भव्य रथ यात्रा निकाली है और सभी लुधियाना की नगरी वासी इस रथ यात्रा का आनंद ले रहे हैं और हमारे आचार्य जी की भजन का सुंदर में गुणगान कर रहे हैं। बहुत बहुत।
जैसे कि आप सभी को पता है, इकतीस दिसंबर आ रहा है। नव वर्ष की सबके लिए शुभकामनाएं देंगे और एक जरूरी सूचना भी देंगे। श्री धाम वृंदावन में श्री वैष्णो शक्ति बुआ दाती मंदिर में इकतीस दिसंबर को भी ऐसे ही भव्य संकीर्तन होगा। वहां पर दास की कुटिया में आप सब वहां पधारें और पूरे लुधियाना वासियों को निवेदन है, जो भी वृंदावन आए श्री वैष्णो शक्ति बुआ दाती मंदिर में अवश्य पधारें। जय श्री राम।
ਉਪਰਾਲਾ ਤੁਹਾਡਾ ਚੱਲ
ਕਈ ਲੋਕ ਘਰਾਂ ਦੇ ਵਿੱਚ ਮੰਜਿਆਂ ਤੇ ਪਏ ਨੇ, ਬਿਸਤਰਿਆਂ ਤੇ ਪਏ ਨੇ ਔਰ ਕਈ ਸੋਚ ਰਹੇ ਆ ਵੀ ਯਾਰ ਪੈਸੇ ਇਕੱਠੇ ਹੋਣ, ਅਸੀਂ ਪ੍ਰਭੂ ਦੇ ਕੋਲ ਜਾਈਏ। ਲੇਕਿਨ ਲੁਧਿਆਣਾ ਵਾਸੀ, ਪੰਜਾਬ ਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਪ੍ਰਭੂ ਆਪ ਚੱਲ ਕੇ ਆ ਗਏ ਆਸ਼ੀਰਵਾਦ ਦੇਣ ਲਈ। ਔਰ ਐਡੂ ਵੱਡੀ ਕੋਈ ਗੱਲ ਨਹੀਂ ਕਿ ਪ੍ਰਭੂ ਤਿੰਨ ਹਜ਼ਾਰ ਕਿਲੋਮੀਟਰ ਤੋਂ ਆਪ ਚੱਲ ਕੇ ਆ ਗਏ ਨੇ ਔਰ ਉਹਦੇ ਨਾਲ ਵੱਡੀ ਕੀ ਖੁਸ਼ੀ ਦੀ, ਹੋਰ ਲੁਧਿਆਣਾ ਵਾਸੀਆਂ ਨੂੰ ਕੀ ਚਾਹੀਦਾ? ਆਪਣੀ ਕਿਰਪਾ ਬਰਸਾਉਣ ਦੇ ਲਈ ਸਪੈਸ਼ਲੀ ਲੁਧਿਆਣੇ ਸ਼ਹਿਰ ਦੇ ਵਿੱਚ ਆਏ ਨੇ ਔਰ ਜਿਹਦੇ ਨਾਲ ਲੁਧਿਆਣੇ ਦੀ ਦਿਨ ਚੌਗੁਣੀ, ਪੰਜਾਬ ਦੀ ਦਿਨ ਚੌਗੁਣੀ ਤਰੱਕੀ ਹੋਊਗੀ, ਕਿਉਂਕਿ ਪ੍ਰਭੂ ਦੀ ਜਦੋਂ ਜਿੱਥੇ ਚਰਨ ਪੈ ਜਾਂਦੇ ਨੇ, ਕਿਰਪਾ ਹੋ ਜਾਂਦੀ ਹੈ, ਉਸ ਨਗਰੀ ਦਾ ਤਾਂ ਤੁਹਾਨੂੰ ਪਤਾ ਹੈ ਸਵਰਗ ਹੀ ਬਣ ਜਾਂਦੀ ਹੈ। ਔਰ ਇਸ ਟਾਈਮ ਸਵਰਗ ਵਰਗਾ ਮਾਹੌਲ ਬਣਿਆ ਪਿਆ ਹੈ। ਤੁਸੀਂ ਦੇਖੋ, ਦਸ ਵਜੇ ਦੇ ਕਰੀਬ ਆ, ਲੇਕਿਨ ਸੜਕ ਦੇ ਉੱਤੇ ਹਜੇ ਵੀ ਲੋਕਾਂ ਦਾ ਹਜੂਮ ਹੈ ਜੋ ਕਿ ਪ੍ਰਭੂ ਦੇ ਦਰਸ਼ਨਾਂ ਲਈ ਖੜੇ ਨੇ।
ਕੀ ਐਡਰੈਸ ਹੈ ਜਿੱਥੇ ਇਸ ਟਾਈਮ ਸੰਗਤਾਂ ਇੰਨੀਆਂ ਬੈਠੀਆਂ ਨੇ, ਉਡੀਕ ਰਹੀਆਂ ਨੇ, ਤੇ ਇਹਦਾ ਐਡਰੈਸ ਕੀ, ਪ੍ਰੋਪਰ ਐਡਰੈਸ?
ਅਸੀਂ ਇਸ ਟਾਈਮ ਘੁਮਾਰ ਮੰਡੀ ਮਾਈਨੰਦ ਗੁਰਦੁਆਰੇ ਜੀ ਦੇ ਨਾਲ ਬੈਠੇ ਆ ਔਰ ਪ੍ਰਭੂ ਨੂੰ ਉਡੀਕ ਰਹੇ ਆ। ਸਾਡੇ ਨੈਣਾ ਤਰਸ ਰਹੇ ਨੇ ਪ੍ਰਭੂ ਦੇ ਆਉਣ ਦੇ, ਵੇਟ ਕਰ ਰਹੇ। ਪੰਜ ਵਜੇ ਦੇ ਇੱਥੇ ਬੈਠੇ ਆ, ਸਾਨੂੰ ਪੰਜ ਘੰਟੇ ਹੋ ਗਏ ਬੈਠੇ ਨੂੰ।
ਜੈ ਸ਼੍ਰੀ ਬਾਲਾ ਜੀ। ਅੱਜ ਬਹੁਤ ਹੀ ਮੈਂ ਸੰਕਟ ਮੋਚਨ ਦਰਬਾਰ ਸ਼੍ਰੀ ਬਾਲਾ ਜੀ ਮੰਦਿਰ ਤੋਂ ਬਾਲਾਜੀ ਦਰਬਾਰ ਦਾ ਸੇਵਕ ਸੁਨੀਲ ਭੱਲਾ ਰੋਮੀ ਆ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਜੀ ਕਿ ਅੱਜ ਇੰਨਾ ਕੁ ਪਾਵਨ ਦਿਨ ਆ ਕਿ ਭਗਵਾਨ ਤਿਰੂਪਤੀ ਬਾਲਾ ਜੀ ਮਹਾਰਾਜ ਖੁਦ ਆਪਣੇ ਦਰਸ਼ਨ ਦੇਣ ਲਈ ਰੱਥ ਤੇ ਸਵਾਰ ਹੋ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਆਸ਼ੀਰਵਾਦ ਦੇਣ ਲਈ ਆਏ ਨੇ। ਅਸੀਂ ਵੀ ਉਹਨਾਂ ਦੇ ਦੀਦਾਰ ਲਈ ਇੱਥੇ ਬੈਠੇ ਹਾਂ। ਸੋ ਇਹ ਬਹੁਤ ਹੀ ਭਾਗਾਂ ਵਾਲਾ ਦਿਨ ਆ ਜੀ, ਪ੍ਰਭੂ ਆ ਰਹੇ ਨੇ, ਸਾਰੇ ਆਸ਼ੀਰਵਾਦ ਲਓ ਤੇ ਕਲਿਆਣ ਕਰਾਓ। ਜੈ ਸ਼੍ਰੀ ਬਾਲਾ ਜੀ।
ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ। ਸੰਕਟ ਮੋਚਨ ਦਰਬਾਰ ਸ਼੍ਰੀ ਬਾਲਾ ਜੀ ਮੰਦਿਰ, ਵਿਸ਼ਵਕਰਮਾ ਟਾਊਨ, ਗਲੀ ਨੰਬਰ ਦੋ, ਲੁਧਿਆਣਾ ਤੋਂ ਅਸੀਂ ਅੱਜ ਆਪਣੇ ਭਾਈ ਸਾਹਿਬ ਸੁਨੀਲ ਭੱਲਾ ਜੀ ਨਾਲ ਇੱਥੇ ਪਧਾਰੇ ਹੋਏ ਆ। ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਤ੍ਰਿਪਤੀ ਬਾਲਾ ਜੀ ਦੀ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਹੈ ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਤ੍ਰਿਪਤੀ ਬਾਲਾ ਜੀ ਵਾਲਿਆਂ ਦੇ, ਜਿਨ੍ਹਾਂ ਨੇ ਤ੍ਰਿਪਤੀ ਬਾਲਾ ਜੀ ਦੇ ਸਾਰੀ ਸੰਗਤਾਂ ਨੂੰ ਦਰਸ਼ਨ ਕਰਕੇ ਨਿਹਾਲ ਕੀਤਾ ਹੋਇਆ ਹੈ। ਜਿਹੜੇ ਤ੍ਰਿਪਤੀ ਬਾਲਾ ਜੀ ਨਹੀਂ ਜਾ ਸਕਦੇ, ਉਹਨਾਂ ਨੂੰ ਵੀ ਇੱਥੇ ਦਰਸ਼ਨ ਕਰਵਾ ਰਹੇ ਨੇ। ਜੈ ਸ਼੍ਰੀ ਬਾਲਾ ਜੀ।
ਜੈ ਗੋਵਿੰਦਾ, ਜੈ ਗੋਵਿੰਦਾ। ਚੌਥੀ ਵਿਸ਼ਾਲ ਸ਼੍ਰੀ ਤ੍ਰਿਪਤੀ ਬਾਲਾ ਜੀ ਦੀ ਯਾ- ਰੱਥ ਯਾਤਰਾ, ਜੋ ਕਿ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋ ਕੇ ਫਿਰੋਜ਼ਪੁਰ ਰੋਡ ਆਂਸਲ ਪਲਾਜ਼ਾ ਦੇ ਨਾਲ ਇਹ ਦਫ਼ਤਰ ਦੇ ਵਿੱਚ ਸਮਾਪਨ ਹੋਣ ਜਾ ਰਹੀ ਹੈ। ਭਵਯ ਯਾਤਰਾ ਦੇ ਵਿੱਚ ਹਜ਼ਾਰਾਂ ਲੱਖਾਂ ਸ਼ਰਧਾਲੂਆਂ ਨੇ ਆ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਅਲੱਗ-ਅਲੱਗ ਲੱਗੇ ਲੰਗਰਾਂ ਦੇ ਨਾਲ ਯਾਤਰਾ ਦਾ ਭਵਯ ਸਵਾਗਤ ਕੀਤਾ ਗਿਆ। ਮਹਾ ਆਰਤੀਆਂ ਦੇ ਨਾਲ ਯਾਤਰਾ ਦਾ ਸਵਾਗਤ ਕੀਤਾ ਗਿਆ। ਪ੍ਰਭੂ ਸ਼੍ਰੀ ਤ੍ਰਿਪਤੀ ਬਾਲਾ ਜੀ ਅੱਗੇ ਇਹੀ ਅਰਦਾਸ ਹੈ, ਹਰ ਸਾਲ ਇਦਾਂ ਹੀ ਆਪਣੇ ਦਰਸ਼ਨ ਦਿੰਦੇ ਰਹਿਣ ਭਗਤਾਂ ਨੂੰ ਔਰ ਆਪਣੇ ਭਗਤਾਂ ਦੇ ਉੱਪਰ ਆਪਣਾ ਆਸ਼ੀਰਵਾਦ ਇਦਾਂ ਹੀ ਬਣਾਏ ਰੱਖਣ ਔਰ ਇਸ ਤੋਂ ਵੀ ਸੁੰਦਰ ਯਾਤਰਾ ਅਗਲੇ ਸਾਲ ਫਿਰ ਨਿਕਲੇ। ਜੈ ਗੋਵਿੰਦਾ, ਜੈ ਗੋਵਿੰਦਾ, ਜੈ ਸ਼੍ਰੀ ਰਾਮ। ਆਉਣ ਵਾਲੇ ਨਵੇਂ ਸਾਲ ਦੀ ਦੋ ਹਜ਼ਾਰ ਛੱਬੀ ਦੀਆਂ ਸਮੂਹ ਲ- ਸ਼ਹਿਰ ਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਮੈਂ ਅਤੁਲ ਕਪੂਰ, ਪ੍ਰਦੇਸ਼ ਅਧਿਅਕਸ਼ ਭਾਰਤੀ ਨਮੋ ਸੰਘ ਵੱਲੋਂ ਸਭ ਨੂੰ ਵਧਾਈਆਂ ਦਿੰਦਾ ਔਰ ਇਹ ਆਉਣ ਵਾਲਾ ਜਿਹੜਾ ਨਵਾਂ ਸਾਲ ਹੈ, ਲੋਕਾਂ ਲਈ ਖੁਸ਼ੀਆਂ ਭਰਿਆ ਰਵੇ, ਸਭ ਦੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਵੇ। ਇਹੀ ਆਸ ਦੇ ਨਾਲ ਸਭ ਲਈ ਮੈਂ ਵਧਾਈ ਮੰਗਦਾ ਔਰ ਸਭ ਲਈ ਖੁਸ਼ੀਆਂ ਮੰਗਦਾ। ਨਵੇਂ ਸਾਲ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਮੇਰਾ ਨਾਮ ਲਵਕੇਸ਼ ਰਵਾੜਾ ਜੀ।
ਅੱਜ ਸਾਡੇ ਰਾਣੀ ਝਾਂਸੀ ਰੋਡ ਤੇ ਸਾਡਾ ਹਾਊਸ ਹੈਗਾ, ਇਹਦੇ ਮੂਹਰੇ ਦੀ ਰੱਥ ਯਾਤਰਾ ਨਿਕਲ ਰਹੀ ਹੈ ਔਰ ਇਹ ਤਿਰੂਪਤੀ ਬਾਲਾ ਜੀ ਦੀ ਰੱਥ ਯਾਤਰਾ ਹੈਗੀ ਹੈ। ਇਹ ਵਿਸ਼ਨੂੰ ਜੀ ਦਾ ਅ, ਰੂਪ ਹੈਗਾ, ਇਹਨਾਂ ਨੂੰ ਗੋਵਿੰਦਾ ਵੀ ਕਿਹਾ ਜਾਂਦਾ ਹੈਗਾ। ਔਰ ਅਸੀਂ ਬੜੇ ਕਿਸਮਤ ਵਾਲੇ ਆ ਕਿ ਸਾਡੇ ਘਰ ਦੇ ਮੋਹਰਿਓਂ ਦੀ ਇਹ ਰੱਥ ਯਾਤਰਾ ਨਿਕਲਦੀ ਹੈ। ਅਸੀਂ ਇਹਨਾਂ ਦੇ ਸਵਾਗਤ ਵਾਸਤੇ ਇੱਕ ਮੰਚ ਲਗਾਇਆ ਹੋਇਆ। ਉਸ ਮੰਚ ਦੇ ਵਿੱਚ ਅਸੀਂ ਅੱਜ ਪੂਰੀ ਛੋਲੇ, ਕੁਲਚੇ ਛੋਲੇ, ਚਾਹ ਦਾ ਲੰਗਰ ਵਰਤਾਇਆ ਹੈ। ਉਹਦੇ ਨਾਲ ਨਾਲ ਅਸੀਂ ਕੇਲੇ ਵੀ ਵਰਤਾਏ ਹੈਗੇ ਨੇ। ਤੇ ਅਸ ਅੱਜ ਅੱਜ ਅਸੀਂ ਬਹੁਤ ਆਪਣੇ ਆਪ ਤੇ ਅ, ਪ੍ਰਭੂ ਜੀ ਦੇ ਆਉਣ ਦੇ ਉੱਤੇ ਆਪਣਾ ਅ, ਆਪਣਾ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਅੱਜ ਬਹੁਤ ਖੁਸ਼ ਖੁਸ਼ ਨਸੀਬ ਹੈਗੇ ਆ, ਜਿਹੜਾ ਅਸੀਂ ਇਹਨਾਂ ਨੂੰ ਅੱਜ ਇਹਨਾਂ ਦਾ ਅ, ਸਵਾਗਤ ਕਰ ਰਹੇ ਹੈਗੇ ਆ। ਤੇ ਅਸੀਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਰੱਥ ਯਾਤਰਾ ਕੱਢੀ ਹੈਗੀ ਹੈ ਔਰ ਅਸੀਂ ਇਹ ਦਿਨ ਵਾਸਤੇ ਅਗਲੇ ਸਾਲ ਵੀ ਬੜੀ ਅੱਛੀ ਤਰ੍ਹਾਂ ਸੇ ਉਡੀਕਾਂਗੇ।
ਪ੍ਰਭੂ ਦੇ ਸਵਾਗਤ ਲਈ ਮਾਈ ਨੰਦ ਕੌਰ ਗੁਰਦੁਆਰਾ ਸਾਹਿਬ ਦੇ ਬਾਹਰ ਸਟੇਜ ਲਾਈ ਗਈ ਹੈ। ਪ੍ਰਭੂ ਦਾ ਸਵਾਗਤ, ਜੋ ਕਿ ਤਿੰਨ ਹਜ਼ਾਰ ਕਿਲੋਮੀਟਰ ਤੋਂ ਚੱਲ ਕੇ ਪ੍ਰਭੂ ਆਏ ਹੈ, ਤੇ ਲੁਧਿਆਣਾ ਵਾਸੀਆਂ ਦਾ ਫਰਜ਼ ਬਣਦਾ ਹੈ ਕਿ ਪ੍ਰਭੂ ਦੀ ਸੇਵਾ ਲਈ ਤਤਪਰ ਰਹਿਣ, ਤਨ, ਮਨ ਤੇ ਧਨ ਨਾਲ ਸੇਵਾ ਕਰਨ। ਔਰ ਵਿਸ਼ਵ ਰਕਸ਼ਕ ਸੇਵਾ ਦਲ ਜੋ ਕਿ ਗਊਆਂ ਦੀ ਰੱਖਿਆ ਲਈ ਬਣਿਆ ਹੈ, ਤੇ ਅੱਜ ਮੈਂ ਚੇਅਰਮੈਨ ਬੱਬੂ ਮਨਜਿੰਦਰ ਸਿੰਘ, ਮੇਰੇ ਵਾਈਸ ਪ੍ਰੈਜ਼ੀਡੈਂਟ ਹੈਪੀ ਜੀ, ਕੌਸ਼ਿਕ ਜੀ ਤੇ ਨਾਲ ਸਾਰੀ ਟੀਮ ਜਿਹੜੀ ਆ ਉਹ ਇੱਥੇ ਪ੍ਰਭੂ ਦੇ ਸਵਾਗਤ ਲਈ ਬੈਠੀ ਹੋਈ ਹੈ। ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਪ੍ਰਭੂ ਆਓ, ਨੈਣਾ ਬਰਸੇ। ਯਾਦ ਕਰ ਰਹੇ ਹਾਂ, ਦੇਖ ਰਹੇ ਹਾਂ ਵਾਰ-ਵਾਰ ਉੱਠ ਕੇ ਕਿ ਪ੍ਰਭੂ ਆ ਰਹੇ ਹੈ। ਜੈ ਗੋਬਿੰਦਾ।
ਅੱਜ ਸਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਆ ਸੰਗਤਾਂ ਲਈ?
ਸੰਗਤਾਂ ਲਈ ਅਥਾਹ ਲੰਗਰ ਹੈ ਜਿਹਦਾ ਕੋਈ ਐਂਡ ਹੀ ਹੈ ਨਹੀਂ। ਨਵੀਆਂ ਨਵੀਆਂ ਆਈਟਮਾਂ ਦੇਖਣ ਨੂੰ ਮਿਲੀਆਂ ਇਸ ਵਾਰ ਔਰ ਚੌਦਾਂ ਸਾਢੇ ਚੌਦਾਂ ਲੱਖ ਬੰਦਾ ਜਿਹੜਾ ਇਸ ਟਾਈਮ ਇੱਥੋਂ ਹੋ ਗਿਆ। ਅਸੀਂ ਹੈਰਾਨ ਆ ਕਿ ਪ੍ਰਭੂ ਦੇ ਸਵਾਗਤ ਲਈ ਸਾਰਾ ਲੁਧਿਆਣਾ ਇੱਦਾਂ ਉਮੜਿਆ ਹੋਇਆ ਹੈ, ਜਿਵੇਂ ਪ੍ਰਭੂ ਆਪ ਲੀਲਾ ਵਰਤਾਉਂਦੇ ਆ ਤੇ ਅਸੀਂ ਲੁਧਿਆਣਾ ਸਾਰਾ ਪ੍ਰਭੂ ਦੇ ਚਰਨਾਂ 'ਚ ਬੈਠੇ ਆ। ਵਿਸ਼ਵ ਰਕਸ਼ਕ ਸੇਵਾ ਦਲ ਤੇ ਸਨਾਤਨੀ ਸੇਵਾ ਦਲ ਵੱਲੋਂ ਟੋਟਲ ਜਿੱਥੇ ਜਿੱਥੇ ਵੀ ਸਨਾਤਨੀ ਵਸਦੇ ਹੈ ਜਾਂ ਪਰਿਵਾਰ ਵਸਦੇ ਹੈ, ਇੰਡੀਅਨ ਪਰਿਵਾਰ ਵਸਦੇ ਹੈ, ਉਹਨਾਂ ਲਈ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਭੂ ਦੇ ਆਏ ਦੀਆਂ ਵੀ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਦੋਂ ਜਦੋਂ ਭੂਦੇਵੀ ਜੀ ਲੁਧਿਆਣਾ 'ਚ ਚਰਨ ਪਾਉਂਦੇ ਹੈ ਤੇ ਲੁਧਿਆਣੇ ਦੀ ਨੁਹਾਰ ਬਦਲਦੀ ਹੈ। ਇਹ ਪਿਛਲੇ ਚਾਰ ਸਾਲ ਤੋਂ ਆਪਾਂ ਦੇਖਣ ਨੂੰ ਮਿਲੀ ਹੈ ਕਿ ਜਦੋਂ ਭੂਦੇਵੀ ਜੀ ਲੁਧਿਆਣਾ ਚੱਲ ਕੇ ਆਏ, ਉਸ ਤੋਂ ਬਾਅਦ ਲੁਧਿਆਣੇ ਦੀ ਜਿਹੜੀ ਤਰੱਕੀ ਹੈ, ਲੈਂਡ ਦੀ ਤਰੱਕੀ, ਮਕਾਨਾਂ ਦੀ, ਘਰਾਂ ਦੀ ਤਰੱਕੀ ਬਹੁਤ ਜ਼ਿਆਦਾ ਹੋਈ ਹੈ। ਤੇ ਅਸੀਂ ਪ੍ਰਭੂ ਨੂੰ ਕਹਿੰਦੇ ਹਾਂ ਕਿ ਇਸੇ ਸਾਲ ਅਗਲੇ ਸਾਲ ਫੇਰ ਆਉਣਾ। ਨਵੇਂ ਸਾਲ ਦੀ ਵਿਸ਼ਵ ਰਕਸ਼ਕ ਸੇਵਾ ਦਲ ਵੱਲੋਂ ਬਹੁਤ ਬਹੁਤ ਵਧਾਈ।